ਜਦ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਾਂਗੇ, ਸਾਡੀ ਜਿਹੜੀ ਹਉਮੈ ਜਿਹੜੀ ਖਤਮ ਹੋ ਜਾਵੇਗੀ, ਸਾਡਾ ਹੰਕਾਰ ਜਿਹੜਾ ਖਤਮ ਹੋ ਜਾਵੇਗਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਹੈ ਕਿ ਛੇਵੇਂ ਪਾਤਸ਼ਾਹ ਦਾ ਦਰਬਾਰ ਲੱਗਾ ਹੋਇਆ ਸੀ। ਹਜ਼ਾਰਾਂ ਸੰਗਤਾਂ ਜਿਹੜੀਆਂ ਇਕੱਠ ਲੱਗਾ ਤੇ ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰ ਸਨ। ਕੁਝ ਸੇਵਾਦਾਰ ਆ ਕੇ ਗੁਰੂ ਸਾਹਿਬ ਜੀ ਦੇ ਅੱਗੇ ਸ਼ਿਕਾਇਤ ਲਾਉਂਦੇ ਨੇ ਕਿ ਪਾਤਸ਼ਾਹ, ਇੱਕ ਵਿਅਕਤੀ ਆ, ਉਸ ਨੂੰ ਕਿੰਨਾ ਚਿਰ ਹੋ ਗਿਆ ਗੁਰੂ ਘਰ ਦੇ ਵਿੱਚ ਆਇਆ ਨੂੰ, ਪਰ ਉਹ ਸੇਵਾ ਨਹੀਂ ਕਰਦਾਗਾ। ਤੇ ਜੇ ਉਸ ਨੂੰ ਅੱਗੋਂ ਸੇਵਾ ਕਰਨ ਵਾਸਤੇ ਕਹੀਏ, ਅੱਗੋਂ ਰੋਹਬ ਝਾੜ ਦਿੰਦਾ ਕਿ ਤੁਸੀਂ ਕੌਣ ਹੁੰਦੇ ਜੇ ਮੈਨੂੰ ਹੁਕਮ ਕਰਨ ਵਾਲੇ, ਤੁਸੀਂ ਤਾਂ ਮੇਰੇ ਵਾਂਗ ਆਮ ਮਨੁੱਖ ਜੇ, ਜੇ ਹੁਕਮ ਕਰੇ ਤੇ ਮੈਨੂੰ ਛੇਵੇਂ ਪਾਤਸ਼ਾਹ ਹੁਕਮ ਕਰੇ, ਮੈਂ ਤੁਹਾਡੇ ਆਖੇ ਨਹੀਂ ਲੱਗਣਾਗਾ। ਆਮ ਦੇਖੀਦਾ ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਸਿਮਰਨ ਸ਼ੁਰੂ ਕਰਵਾਈ ਦੀ, ਸੇਵਾ ਸ਼ੁਰੂ ਕਰਵਾਈ ਦੀ ਆ। ਜੇ ਤੇ ਅਸੀਂ ਆਪਾਂ ਕਿਸੇ ਦੇ ਕਹਿਣੇ ਦੇ ਵਿੱਚ ਸੇਵਾ ਕਰੀਏ, ਉਹਦਾ ਫਲ ਵੀ ਸਾਨੂੰ ਮਿਲ ਜਾਂਦਾ। ਤੇ ਜੇ ਅਸੀਂ ਆਪ ਹੀ ਸਭ ਕੁਝ ਕਰੇ ਜਾਈਏ, ਆਪ ਹੀ ਪ੍ਰਧਾਨ ਬਣ ਜਾਈਏ, ਸਭ ਕੁਝ ਆਪ ਹੀ ਮਾਲਕ ਬਣ ਜਾਈਏ, ਉਹ ਸੇਵਾ ਲੇਖੇ ਦੇ ਵਿੱਚ ਨਹੀਂ ਲੱਗਦੀ। ਜਦੋਂ ਛੇਵੇਂ ਪਾਤਸ਼ਾਹ ਜੀ ਦੇ ਅੱਗੇ ਸਿੱਖਾਂ ਨੇ ਆ ਕੇ ਸ਼ਿਕਾਇਤ ਕੀਤੀ ਕਿ ਪਾਤਸ਼ਾਹ, ਉਹ ਸਾਡੇ ਆਖੇ ਨਹੀਂ ਲੱਗਦਾਗਾ, ਉਸ ਨੂੰ ਬੜੀ ਵਾਰਾਂ ਕਿਹਾ ਸੇਵਾ ਕਰ, ਸੇਵਾ ਕਰ, ਅੱਗੋਂ ਸਾਡੇ ਉੱਤੇ ਰੋਹਬ ਝਾੜਦਾ ਕਿ ਤੁਸੀਂ ਕੌਣ ਹੁੰਦੇ ਜੇ ਮੈਨੂੰ ਸੇਵਾ ਤੇ ਲਾਉਣ ਵਾਲੇ। ਜੇ ਸੇਵਾ ਤੇ ਲਾਵੇ, ਮੈਂ ਬਚਨ ਜਿਹੜੇ ਗੁਰੂ ਸਾਹਿਬ ਦੇ ਮੰਨਾਂਗਾ, ਛੇਵੇਂ ਪਾਤਸ਼ਾਹ ਦੇ ਮੰਨਾਂਗਾ, ਤੁਹਾਡਾ ਮੈਂ ਕੋਈ ਬਚਨ ਨਹੀਂ ਮੰਨਣਾਗਾ। ਤੇ ਛੇਵੇਂ ਪਾਤਸ਼ਾਹ ਜੀ ਮੁਸਕਰਾਏ ਤੇ ਹੱਸਣ ਲੱਗ ਪਏ, ਕਹਿਣ ਲੱਗੇ, ਪਿਆਰੀ ਸੰਗਤ, ਕੋਈ ਗੱਲ ਨਹੀਂ, ਜੇ ਉਹ ਸੇਵਾ ਨਹੀਂ ਕਰਦਾ ਤੇ ਨਾ ਕਰਨ ਤੋਂ ਕੋਈ ਗੱਲ ਨਹੀਂ, ਤੁਸੀਂ ਉਹਨੂੰ ਉਸ ਨੂੰ ਕੁਝ ਆਖਣਾ ਨਹੀਂ, ਨਾ ਤੁਸੀਂ ਸੇਵਾ ਕਰਨ ਤੋਂ ਆਖਣਾ, ਉਹ ਜੋ ਕਰਦਾ ਉਸ ਨੂੰ ਕਰਨ ਦਿਓ। ਇਤਿਹਾਸਕਾਰ ਅੱਗੇ ਲਿਖਦੇ ਪਏ ਨੇ ਕਿ ਗੁਰੂ ਘਰ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਕਿ ਗੁਰੂ ਸਾਹਿਬ ਜੀ ਦਾ ਭਾਰੀ ਦੀਵਾਨ ਲੱਗਾ ਹੋਇਆ ਸੀ। ਸੰਗਤਾਂ ਹਜ਼ਾਰਾਂ ਸੰਗਤਾਂ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਸਨ। ਉਹਨਾਂ ਦੇ ਵਿੱਚ ਇੱਕ ਫਕੀਰ ਵੀ ਆਇਆ ਹੋਇਆ ਸੀ। ਉਹ ਫਕੀਰ ਕਹਿਣ ਲੱਗਾ, ਕਹਿੰਦਾ, ਪਾਤਸ਼ਾਹ, ਮੈਂ ਤੁਹਾਡੇ ਕੋਲ ਕੁਝ ਮੰਗਣ ਵਾਸਤੇ ਆਇਆ।
ਜਦੋਂ ਫਕੀਰ ਅੱਗੇ ਆਇਆ ਤੇ ਪਾਤਸ਼ਾਹ ਨੇ ਪੁੱਛਿਆ, ਹਾਂ ਦੱਸੋ ਕੀ ਮੰਗਣ ਵਾਸਤੇ ਆਏ ਜੇ? ਤੇ ਉਹ ਫਕੀਰ ਕਹਿਣ ਲੱਗਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਭਾਵ ਕਿ ਮੇਰਾ ਨਾਮ ਮੁਸਲਮਾਨ ਫਕੀਰ ਜਾਨੀ ਖਾਂ ਮੇਰਾ ਨਾਂ ਹੈ ਤੇ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਮਿਲਾ ਦਿਓ। ਜਦੋਂ ਉਸ ਮੁਸਲਮਾਨ ਫਕੀਰ ਨੇ ਕਿਹਾ ਕਿ ਜਾਨੀ ਕੋ ਜਾਨੀ ਸੇ ਮਿਲਾ ਦੋ, ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਜਾ ਭੱਜ ਜਾ ਇੱਥੋਂ। ਦਰਬਾਰ ਦੇ ਵਿੱਚ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਤੇ ਬਾਬਾ ਬਿਧੀ ਚੰਦ ਨੂੰ ਹੁਕਮ ਕੀਤਾ ਕਿ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਵੇ। ਹਜ਼ਾਰਾਂ ਸੰਗਤਾਂ ਜਿਹੜੀਆਂ ਬੈਠੀਆਂ ਸਨ, ਸਾਰੀਆਂ ਸੋਚਣ ਲੱਗ ਪਈਆਂ ਕਿ ਇਸ ਨੇ ਮੰਗਿਆ ਤੇ ਕੁਝ ਨਹੀਂ ਸੀ, ਇਹੋ ਮੰਗਿਆ ਸੀ ਕਿ ਜਾਨੀ ਕੋ ਜਾਨੀ ਸੇ ਮਿਲਾ ਦੋ, ਭਾਵ ਕਿ ਮੈਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦੋ। ਤੇ ਛੇਵੇਂ ਪਾਤਸ਼ਾਹ ਨੇ ਇਹ ਕੀ ਕੀਤਾ, ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ ਕਿ ਫਿਰ ਅੱਗੇ ਜਿਹੜਾ ਬਾਬਾ ਬਿਧੀ ਚੰਦ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨਿਆ ਤੇ ਜਾਨੀ ਖਾਨ ਨੂੰ ਬਾਹਰ ਕੱਢ ਦਿੱਤਾ। ਜਿੱਥੇ ਬਿਠਾਇਆ ਸੀ ਉੱਥੇ ਜਾ ਕੇ ਚੁੱਪ ਕਰਕੇ ਜਾਨੀ ਖਾਨ ਬਹਿ ਗਿਆ ਤੇ ਮੁਖ ਦੇ ਵਿੱਚੋਂ ਇਹੀ ਬੋਲ ਰਿਹਾ ਸੀ, ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਸੇ ਮਿਲਾ ਦੋ। ਸ਼ਾਮਾਂ ਦਾ ਸਮਾਂ ਹੋਇਆ, ਸਾਹਿਬ ਜੀ ਪਾਠ ਕਰਕੇ ਜਦੋਂ ਮਹਿਲਾਂ ਨੂੰ ਜਾਣ ਲੱਗੇ ਤੇ ਬਾਬਾ ਬਿਧੀ ਚੰਦ ਨੂੰ ਪੁੱਛਣ ਲੱਗੇ ਕਿ ਉਹ ਫਕੀਰ ਚਲ ਗਿਆ? ਜਦੋਂ ਪੁੱਛਿਆ ਤੇ ਬਾਬਾ ਬਿਧੀ ਚੰਦ ਕਹਿਣ ਲੱਗਾ, ਪਾਤਸ਼ਾਹ ਜਿੱਥੇ ਤੁਸੀਂ ਧੱਕੇ ਮਾਰ ਕੇ ਬਿਠਾਇਆ ਸੀ ਉੱਥੇ ਹੀ ਬੈਠਾ ਹੋਇਆ। ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ, ਜਿੱਥੇ ਬੈਠਾ ਤੇ ਬੈਠਾ ਰਹਿਣ ਦੋ। ਅਗਲਾ ਦਿਨ ਚੜ੍ਹਿਆ, ਆਸਾ ਦੀ ਵਾਰ ਦਾ ਪਾਠ ਆਰੰਭ ਹੋਇਆ। ਗੁਰੂ ਸਾਹਿਬ ਜੀ ਪਾਠ ਸਰਵਣ ਕਰਕੇ ਵਾਪਸ ਜਦੋਂ ਮਹਿਲਾਂ ਨੂੰ ਚੱਲੇ ਤੇ ਫਿਰ ਪੁੱਛਿਆ ਕਿ ਫਕੀਰ ਚਲ ਗਿਆ? ਤੇ ਬਾਬਾ ਬਿਧੀ ਚੰਦ ਕਹਿਣ ਲੱਗਾ, ਨਹੀਂ ਪਾਤਸ਼ਾਹ, ਉੱਥੇ ਹੀ ਬੈਠਾ ਹੋਇਆ। ਤੇ ਬਾਦਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ, ਬੈਠਾ ਰਹਿਣ ਦੋ। ਫਿਰ ਅੱਗੇ ਇਤਿਹਾਸਕਾਰ ਲਿਖਦੇ ਹਨ ਕਿ ਸ਼ਾਮਾਂ ਦਾ ਸਮਾਂ ਹੋਇਆ, ਫਿਰ ਫਿਰ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਉਹ ਚਲ ਗਿਆ? ਕਹਿੰਦਾ, ਨਹੀਂ ਪਾਤਸ਼ਾਹ, ਇੱਥੇ ਹੀ ਆ। ਅੜਤਾਲੀ ਘੰਟਿਆਂ ਬਾਅਦ ਜਦੋਂ ਗੁਰੂ ਸਾਹਿਬ ਜੀ ਨੇ ਫਿਰ ਪੁੱਛਿਆ ਕਿ ਉਹ ਫਕੀਰ ਚਲ ਗਿਆ? ਕਹਿੰਦਾ, ਨਹੀਂ ਪਾਤਸ਼ਾਹ, ਜਿੱਥੇ ਬਹਾਇਆ ਉੱਥੇ ਹੀ ਬੈਠਾ ਆ। ਤੇ ਪਾਤਸ਼ਾਹ ਫਿਰ ਖੁਦ ਚੱਲ ਕੇ ਗਏ ਨੇ।
ਜਾਨੀ ਖਾਨ ਦੇ ਕੋਲ ਜਦੋਂ ਗਏ ਤੇ ਉਸ ਨੂੰ ਪੁੱਛਣ ਲੱਗੇ, ਹਾਂ ਬਈ ਦੱਸ ਤੈਨੂੰ ਕੀ ਚਾਹੀਦਾ? ਤੇ ਗਲਾ ਉਹਦਾ ਬੈਠਾ ਹੋਇਆ ਸੀ, ਭਾਰੀ ਜਿਹੀ ਆਵਾਜ਼ ਕਰਕੇ ਕਹਿਣ ਲੱਗਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਹੁਣੇ ਮਿਲਣਾ? ਕਹਿੰਦਾ ਜੀ ਗੁਰੂ ਜੀ ਹੁਣੇ ਮਿਲਣਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੈਨੂੰ ਜਾਨੀ ਤੋਂ ਜਾਨੀ ਮਿਲਾ ਦਿੰਦੇ ਹਾਂ, ਤੈਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦਿੰਦੇ ਹਾਂ। ਜਾਨੀ ਖਾਨ ਜਿਹੜਾ ਬੜਾ ਖੁਸ਼ ਹੋਇਆ ਤੇ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਜੇ ਤੂੰ ਅਕਾਲ ਪੁਰਖ ਪਰਮਾਤਮਾ ਨੂੰ ਹੁਣੇ ਮਿਲਣਾ, ਉਹ ਸਾਹਮਣੇ ਦਰਿਆ ਏ, ਦਰਿਆ ਦੇ ਵਿੱਚ ਜਾ ਕੇ ਛਾਲ ਮਾਰ ਦੇ। ਜਾਨੀ ਖਾਂ ਬੜਾ ਖੁਸ਼ ਹੋਇਆ ਤੇ ਭੱਜਾ ਭੱਜਾ ਗਿਆ, ਦਰਿਆ ਦੇ ਵਿੱਚ ਜਾ ਕੇ ਛਾਲ ਮਾਰ ਦਿੱਤੀ। ਗੁਰੂ ਸਾਹਿਬ ਜੀ ਦੇ ਕੋਲ ਬੈਠੇ ਸਨ ਬਾਬਾ ਬਿਧੀ ਚੰਦ। ਬਾਬਾ ਬਿਧੀ ਚੰਦ ਨੂੰ ਹੁਕਮ ਕੀਤਾ ਕਿ ਬਾਬਾ ਬਿਧੀ ਚੰਦਾ, ਜਾਨੀ ਖਾਨ ਦੇ ਵਿੱਚ ਸ਼ਰਧਾ ਭਾਵਨਾ ਬੜੀ ਆ, ਇਹ ਮਨ ਦੇ ਵਿੱਚ ਸ਼ਰਧਾ ਧਾਰ ਕੇ ਆਇਆ ਕਿ ਅੱਜ ਮੈਂ ਅਕਾਲ ਪੁਰਖ ਪਰਮਾਤਮਾ ਨੂੰ ਮਿਲਣਾ ਤੇ ਮੈਂ ਦਰਿਆ ਦੇ ਵਿੱਚ ਛਾਲ ਮਾਰ ਦੇਣੀ, ਜਾ ਭੱਜ ਕੇ ਜਾ, ਇਸ ਨੂੰ ਡੁੱਬਣ ਨਹੀਂ ਦੇਣਾ, ਅਸੀਂ ਤੇਰੇ ਮਗਰ ਆਏ। ਨਾਲ ਸੰਗਤਾਂ ਦਾ ਇਕੱਠ ਤੁਰ ਪਿਆ ਤੇ ਗੁਰੂ ਸਾਹਿਬ ਜੀ ਜਾ ਕੇ ਜਾਨੀ ਖਾਨ ਨੂੰ ਸਮੁੰਦਰ ਦੇ ਵਿੱਚੋਂ ਬਾਹਰ ਕੱਢਿਆ। ਜਦ ਦਰਿਆ ਦੇ ਵਿੱਚੋਂ ਬਾਹਰ ਕੱਢਿਆ, ਬਸਤਰ ਸਾਰੇ ਗਿੱਲੇ ਹੋ ਗਏ ਸਨ। ਤੇ ਜਦੋਂ ਜਾਨੀ ਖਾਨ ਨੇ ਛੇਵੇਂ ਪਾਤਸ਼ਾਹ ਦੇ ਵਿੱਚੋਂ ਆਪਣੇ ਅੱਲਾਹ ਤਾਲਾ ਨੂੰ ਦੇਖਿਆ, ਆਪਣੇ ਖੁਦਾ ਨੂੰ ਦੇਖਿਆ, ਤਾਂ ਪੈਰਾਂ ਦੇ ਵਿੱਚ ਡਿੱਗ ਜਾਂਦਾ। ਜਦੋਂ ਪੈਰਾਂ ਦੇ ਵਿੱਚ ਡਿੱਗ ਜਾਂਦਾ, ਕਹਿੰਦਾ ਕਿ ਅੱਜ ਮੈਂ ਉਸ ਅੱਲਾਹ ਤਾਲਾ ਨੂੰ ਮਿਲ ਲਿਆ, ਅੱਜ ਮੈਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਲਿਆ। ਜਦੋਂ ਸਾਡੇ ਦੇ ਵਿੱਚ ਭਾਵਨਾ ਹੋਵੇਗੀ, ਸ਼ਰਧਾ ਹੋਵੇਗੀ, ਤੇ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਪਾ ਲਵਾਂਗੇ। ਉਹਨਾਂ ਸੰਗਤਾਂ ਦੇ ਵਿੱਚੋਂ ਉਹ ਵੀ ਆਇਆ ਸੀ ਜਿਹੜਾ ਕਹਿੰਦਾ ਸੀ ਕਿ ਗੁਰੂ ਸਾਹਿਬ ਜੀ ਜੇ ਮੈਨੂੰ ਬਚਨ ਕਰਨ ਤੇ ਮੈਂ ਉਹਨਾਂ ਦਾ ਬਚਨ ਮੰਨਾਂਗਾ, ਮੈਂ ਕਿਸੇ ਹੋਰ ਦਾ ਬਚਨ ਨਹੀਂ ਮੰਨਾਂਗਾ। ਕਿਉਂਕਿ ਆਮ ਦੇਖੀਦਾ ਆਪਾਂ ਗੁਰੂ ਘਰਾਂ ਦੇ ਵਿੱਚ ਲੋਕ, ਕਈ ਜਿਹੜੇ ਲੋਕ ਨੇ ਗੁਰੂ ਘਰ ਦੇ ਵਿੱਚ ਸੇਵਾ ਸਿਮਰਨ ਘੱਟ ਕਰਨ ਆਉਂਦੇ ਨੇ, ਤਮਾਸ਼ਾ ਜ਼ਿਆਦਾ ਵੇਖਣ ਆਉਂਦੇ ਨੇ ਕਿ ਗੁਰੂ ਘਰ ਵਿੱਚ ਹੋ ਕੀ ਰਿਹਾ, ਈਰਖਾ ਬਾਜੀ ਜਿਹੜੀ ਆਪਾਂ ਜ਼ਿਆਦਾ ਕਰਨ ਵਾਸਤੇ ਆਉਂਦੇ ਹਾਂ। ਕਿਉਂਕਿ ਜਿਹੜੇ ਅਸੀਂ ਛੱਜ ਬੰਨੇ ਹੋਏ ਪ੍ਰਧਾਨਗੀ ਦੇ, ਕਿਸੇ ਨੇ ਮੈਂਬਰੀ ਦੇ, ਇਹ ਸਾਨੂੰ ਜੀਣ ਨਹੀਂ ਦਿੰਦੇ ਗੇ। ਤੇ ਜਦੋਂ ਉਸ ਨੇ ਕਿਹਾ, ਉਹ ਲਾਗੇ ਖਲੋਤਾ ਹੋਇਆ ਸੀ ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਗੁਰੂ ਦਾ ਬਚਨ ਮੰਨਣਾ। ਲਾਗੇ ਖਲੋਤਾ ਜਿਹੜਾ ਡੋਲ ਰਿਹਾ ਸੀ।
ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੂੰ ਸਿੱਖਾਂ ਦਾ, ਸੰਗਤਾਂ ਦਾ ਹੁਕਮ ਨਹੀਂ ਮੰਨਦਾ ਪਿਆ ਸੀ, ਗੁਰੂ ਦਾ ਬਚਨ ਮੰਨੇਗਾ? ਅਸੀਂ ਤੈਨੂੰ ਹੁਕਮ ਕਰਦੇ ਦਰਿਆ ਦੇ ਵਿੱਚ ਛਾਲ ਮਾਰ ਮਾਰੇਗਾ? ਅਸੀਂ ਤੈਨੂੰ ਕਹਿੰਦੇ ਕਿ ਤਿੰਨ ਦਿਨ ਤੂੰ ਭੁੱਖਾ ਰਹਿਣਾ, ਭੁੱਖਾ ਰਵੇਂਗਾ? ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਤੇ ਮਾਫੀ ਮੰਗਦਾ, ਕਹਿੰਦਾ ਪਾਤਸ਼ਾਹ ਇਹੋ ਜਿਹੀ ਅਵਸਥਾ ਜਿਹੜੀ ਹਜੇ ਤੱਕ ਬਣੀ ਨਹੀਂ ਗਈ। ਆਪਾਂ ਗੁਰੂ ਨੂੰ ਚੈਲੰਜ ਕਰਦੇ ਹਾਂ, ਗੁਰੂ ਨੂੰ ਕਹਿੰਦੇ ਕਿ ਸਾਨੂੰ ਜੇ ਗੁਰੂ ਹੁਕਮ ਕਰੇਗਾ ਤੇ ਅਸੀਂ ਆਹ ਕੰਮ ਕਰਨਾ, ਜੇ ਗੁਰੂ ਸਾਨੂੰ ਆਹ ਕਹੇਗਾ ਤੇ ਅਸੀਂ ਆਹ ਕੰਮ ਕਰਨਾ, ਅਸੀਂ ਸੰਗਤ ਦਾ ਹੁਕਮ ਨਹੀਂ ਮੰਨਣਾ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਸੰਗਤ ਦਾ ਹੁਕਮ ਨਹੀਂ ਨਾ ਮੰਨਦਾ ਉਹ ਗੁਰੂ ਤੋਂ ਨਕਾਰੀ ਹੋ ਜਾਂਦਾ, ਗੁਰੂ ਦੇ ਹੁਕਮ ਤੋਂ ਬਾਹਰ ਹੋ ਜਾਂਦਾ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਕਿ ਜੇ ਸਭ ਤੋਂ ਪਹਿਲਾਂ ਛੋਟੀ ਮਾਰ ਸਹਿਣੀ ਪੈਂਦੀ, ਹਥੌੜੀ ਦੀ ਮਾਰ ਸਹਿਣੀ ਪੈਂਦੀ ਆ। ਜਦੋਂ ਤੂੰ ਹਥੌੜੀ ਦੀ ਮਾਰ ਸਹਿਣੀ ਸ਼ੁਰੂ ਕਰ ਦਿੱਤੀ, ਸਰੀਰ ਤੇਰਾ ਝੱਲ ਗਿਆ, ਤੇ ਜਦੋਂ ਵੱਡਾ ਹਥੌੜਾ ਵੱਜੇਗਾ ਸਰੀਰ ਤੇਰਾ ਉਦੋਂ ਵੀ ਝੱਲ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਗੁਰੂ ਨੂੰ ਚੈਲੰਜ ਕਰਦੇ ਹਾਂ, ਗੁਰੂ ਘਰ ਦੇ ਵਿੱਚ ਆ ਕੇ ਈਰਖਾਬਾਜ਼ੀ ਕਰਦੇ ਹਾਂ ਕਿ ਫਲਾਨਾ ਬੰਦਾ ਏਦਾਂ ਕਰਦਾ ਤੇ ਢੀਂਗਣਾ ਬੰਦਾ ਏਦਾਂ ਕਰਦਾ। ਜਦੋਂ ਅਸੀਂ ਗੁਰੂ ਘਰ ਦੇ ਵਿੱਚ ਆਉਣਾ, ਸੇਵਾ ਕਰਨੀ, ਸਿਮਰਨ ਕਰਨੀ, ਸਾਡਾ ਅੰਦਰੋਂ ਜਿਹੜਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਸਾਡੇ ਵਿੱਚ ਸ਼ਰਧਾ ਹੋਣੀ ਚਾਹੀਦੀ, ਭਾਵਨਾ ਹੋਣੀ ਚਾਹੀਦੀ ਆ। ਆਮ ਦੇਖੀਦਾ ਅਸੀਂ ਗੁਰੂ ਘਰਾਂ ਦੇ ਵਿੱਚ ਕੋਈ ਵੀ ਦਾਨ ਚੀਜ਼ ਕਰਦੇ ਹਾਂ, ਸਭ ਤੋਂ ਪਹਿਲਾਂ ਉਹਦੇ ਨੰਬਰ ਪਲੇਟ ਲੱਗਦੀ ਕਿ ਫਲਾਨਾ ਸਿੰਘ ਨੇ ਆਹ ਚੀਜ਼ ਦਾਨ ਕੀਤੀ। ਮੈਨੂੰ ਅੱਜ ਵੀ ਯਾਦ ਹੈ, ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਕਿਸੇ ਬੰਦੇ ਨੇ ਉੱਥੇ ਚੌਦਾਂ ਪੱਖੇ ਜਿਹੜੇ ਆ ਸੇਵਾ ਕੀਤੀ ਸੀ, ਚੌਦਾਂ ਪੱਖੇ ਸੇਵਾ ਕੀਤੀ ਤੇ ਕਿਸੇ ਹੋਰ ਆ ਕੇ ਬੰਦਾ ਆ ਗਿਆ, ਉਹਨੇ ਵੀ ਚੌਦਾਂ ਪੱਖਿਆਂ ਦੀ ਸੇਵਾ ਕਰਤੀ। ਅਠਾਈ ਪੱਖੇ ਹੋ ਗਏ ਤੇ ਮੈਨੂੰ ਸਾਰੇ ਪੁੱਛਣ ਲੱਗ ਪਏ, ਕਹਿੰਦੇ ਗਿਆਨੀ ਜੀ ਕਿਹੜੇ ਪੱਖੇ ਟੰਗਣੇ ਨੇ? ਮੈਂ ਕਿਹਾ ਸਾਰੇ ਕੱਢ ਕੇ ਵੇਖ ਲਓ, ਜਿਹੜੇ ਚੰਗੇ ਹੋਣਗੇ ਟੰਗ ਲਿਆ ਜੇ। ਅਸੀਂ ਦੋਨੇ ਪੱਖੇ ਦੇਖ ਕੇ ਹੈਰਾਨ ਰਹਿ ਗਏ ਤੇ ਸਾਰੇ ਟੱਬਰ ਦਾ ਨਾਂ ਲਿਖਿਆ ਹੋਇਆ ਸੀ ਕਿ ਫਲਾਨਾ ਸਿੰਘ, ਫਲਾਨਾ ਸਿੰਘ, ਢੀਂਗਣਾ ਸਿੰਘ ਇੰਨਾ ਦਾਨ ਕੀਤਾ। ਅਸੀਂ ਦੇਖ ਕੇ ਹੈਰਾਨ ਰਹਿ ਗਏ। ਅਸੀਂ ਗੁਰੂ ਘਰ ਦੇ ਵਿੱਚ ਸ਼ੋਸ਼ਣਬਾਜ਼ੀ ਕਰਨ ਵਾਸਤੇ ਆਉਂਦੇ ਹਾਂ ਕਿ ਮੈਂ ਫਲਾਨੀ ਚੀਜ਼ ਦਾਨ ਕੀਤੀ ਆ, ਕਿਤੇ ਭੁੱਲ ਨਾ ਜਾਇਆ ਜੇ। ਆਮ ਦੇਖੀਦਾ ਆਪਾਂ ਕੋਈ ਵੀ ਚੀਜ਼ ਦਾਨ ਕਰਦੇ ਹਾਂ, ਸਭ ਤੋਂ ਪਹਿਲਾਂ ਨੰਬਰ ਪਲੇਟ ਲੱਗਦੀ ਹੈ ਕਿ ਫਲਾਨਾ ਸਿੰਘ ਨੇ ਆਹ, ਢੀਂਗਣਾ ਸਿੰਘ ਨੇ ਆਹ। ਆਪ ਗੁਰੂ ਘਰਾਂ ਦੇ ਵਿੱਚ ਦੇਖ ਲਈਦਾ, ਪੱਖੇ ਟੰਗੇ ਹੁੰਦੇ ਨੇ, ਪੱਖਿਆਂ ਦੇ ਉੱਤੇ ਪਰਾਂ ਦੇ ਉੱਤੇ ਨਾਂ ਲਿਖੇ ਹੁੰਦੇ ਨੇ ਕਿ ਫਲਾਨਾ ਸਿੰਘ ਨੇ ਦਾਨ ਕੀਤਾ, ਢਿੰਗਣਾ ਸਿੰਘ ਨੇ ਦਾਨ ਕੀਤਾ। ਇਹ ਸਾਡੀ ਸੇਵਾ ਜਿਹੜੀ ਲੇਖੇ ਦੇ ਵਿੱਚ ਨਹੀਂ ਲੱਗਣੀ।
ਇਹ ਸਾਡਾ ਜਿਹੜਾ ਅੰਦਰੋਂ ਹੰਕਾਰ ਬੋਲਦਾ, ਹੰਕਾਰ ਜਿਹੜਾ ਅਸੀਂ ਸ਼ੋਸ਼ਣਬਾਜ਼ੀ ਕਰਦੇ ਹਾਂ, ਫੁਕਰਪੁਣਾ ਕਰਦੇ ਹਾਂ, ਤੇ ਫੁਕਰਪੁਣੇ ਦੇ ਵਿੱਚ ਬੜਾ ਕੁਝ ਹੋ ਜਾਂਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ ਸਾਡੇ। ਅਸੀਂ ਜ਼ਿਆਦਾ ਸ਼ੋਸ਼ਣਬਾਜ਼ੀ ਜ਼ਿਆਦਾ ਕਰਦੇ ਹਾਂ, ਸਾਡੇ ਕੋਲ ਸ਼ਰਧਾ ਨਹੀਂ ਹੈਗੀ, ਭਾਵਨਾ ਨਹੀਂ ਹੈਗੀ। ਤੇ ਇੱਕ ਬੰਨੇ ਅਸੀਂ ਅਰਦਾਸ ਕਰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਤੇ ਅੱਜ ਸਾਡੇ ਕੋਲ ਕੁਝ ਨਹੀਂ ਹੈਗਾ, ਨਾ ਸਾਡੇ ਕੋਲ ਕੇਸ ਹੈਗੇ ਨੇ, ਨਾ ਸਾਡੇ ਕੋਲ ਅੰਮ੍ਰਿਤ ਵੇਲਾ ਹੈਗਾ। ਤੇ ਬਾਣੀ ਪੜ੍ਹਨ ਦੀ ਬੜੀ ਦੂਰ ਦੀ ਗੱਲ ਆ, ਬੜੀ ਦੂਰ ਦੀ ਗੱਲ ਆ ਬਾਣੀ ਪੜ੍ਹਨੀ, ਕਿਉਂਕਿ ਜਿੰਨਾ ਚਿਰ ਸਾਡਾ ਅੰਦਰੋਂ ਹਿਰਦਾ ਸਾਫ਼ ਨਾ ਹੋਇਆ, ਜਿੰਨੇ ਮਰਜ਼ੀ ਅਸੀਂ ਪਖੰਡ ਕਰ ਲਈਏ, ਸਾਡੀ ਸੇਵਾ ਜਿਹੜੀ ਕਦੇ ਪ੍ਰਵਾਨ ਨਹੀਂ ਹੋਵੇਗੀ। ਮੇਰਾ ਸਾਹਿਬ ਕਹਿੰਦਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਕਿ ਅੰਦਰੋਂ ਤੇਰਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਤੇਰੇ ਅੰਦਰ ਸ਼ਰਧਾ ਹੋਣੀ ਚਾਹੀਦੀ ਆ, ਭਾਵਨਾ ਹੋਣੀ ਚਾਹੀਦੀ, ਜਿਹੜੀ ਇਹ ਸਾਡੇ ਤੋਂ ਮਰ ਗਈ ਅੱਜ। ਇੱਕ ਬੰਨੇ ਅਸੀਂ ਰੌਲਾ ਪਾਉਂਦੇ ਹਾਂ, ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਖਾਲਿਸਤਾਨੀ ਆ, ਨਾਅਰੇ ਲਾਈਦੇ ਆ, ਝੰਡੇ ਲਾਈਦੇ ਆ। ਜੇ ਖਾਲਿਸਤਾਨ ਮਿਲ ਗਿਆ ਤੇ ਕੀ ਕਰਾਂਗੇ? ਅੱਜ ਅਸੀਂ ਗੁਰੂ ਘਰਾਂ ਦੇ ਵਿੱਚ ਲੜਾਈਆਂ ਸਭ ਤੋਂ ਜ਼ਿਆਦੀਆਂ ਹੁੰਦੀਆਂ ਨੇ। ਕੋਈ ਦਾਲ ਤੋਂ ਲੜੀ ਜਾ ਰਿਹਾ, ਕੋਈ ਸਬਜ਼ੀ ਤੋਂ ਲੜੀ ਜਾ ਰਿਹਾ, ਕੋਈ ਪਕੌੜਿਆਂ ਤੋਂ ਲੜੀ ਜਾ ਰਿਹਾ। ਤੇ ਜਦੋਂ ਖਬਰਾਂ ਪੜ੍ਹੀ ਦੀਆਂ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀ ਦੀਆਂ, ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਕਿ ਸਾਡੀ ਯੋਧਿਆਂ ਦੀ ਕੌਮ ਸੀ, ਸੂਰਮਿਆਂ ਦੀ ਕੌਮ ਸੀ, ਅੱਜ ਸਾਡੀ ਕੌਮ ਕਿੱਦਾਂ ਦੀ ਬਣ ਗਈ, ਸਾਡਾ ਕਿਰਦਾਰ ਕਿਉਂ ਮਾੜਾ ਹੋ ਗਿਆ। ਇੱਕ ਬੰਦਾ ਮਾੜਾ ਹੋਵੇ, ਸਾਰੀ ਕੌਮ ਨੂੰ ਫੜ ਕੇ ਮਾੜਾ ਕਰ ਦਿੰਦਾ। ਸਿਆਣੇ ਕਹਿੰਦੇ ਹੁੰਦੇ ਸਨ ਕਿ ਛੱਪੜ ਦੇ ਵਿੱਚ ਇੱਕ ਮੱਝ ਲਿਬੜੀ ਹੋਵੇ, ਉਹ ਸਾਰਿਆਂ ਨੂੰ ਲਬੇੜ ਦਿੰਦੀ ਆ। ਸਾਡੀ ਕੌਮ ਦੇ ਹਾਲਾਤ ਵੀ ਇਦਾਂ ਦੇ ਹੋ ਗਏ ਨੇ। ਕੋਈ ਵੀ ਅੱਜ ਧਰਮ ਦਾ ਕੋਈ ਮੁਸਲਮਾਨ ਫਕੀਰ ਇਹ ਨਹੀਂ ਕਹਿੰਦਾ ਕਿ ਤੁਸੀਂ ਮੁਸਲਮਾਨ ਬਣੋ, ਕੋਈ ਹਿੰਦੂ ਇਹ ਨਹੀਂ ਕਹਿੰਦਾ ਕਿ ਤੁਸੀਂ ਹਿੰਦੂ ਬਣੋ। ਮੇਰੀ ਕੌਮ ਦੀ ਕਿਸਮਤ ਏਡੀ ਮਾੜੀ ਆ, ਸਾਨੂੰ ਰੌਲਾ ਪਾ ਪਾ ਕੇ ਕਹਿਣਾ ਪੈਂਦਾ, ਪਿਆਰਿਓ ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ। ਸਾਨੂੰ ਅੰਮ੍ਰਿਤ ਛਕਣਾ ਬੜਾ ਅੱਜ ਮਹਿੰਗਾ ਪੈ ਰਿਹਾ। ਅਸੀਂ ਅੱਜ ਅੰਮ੍ਰਿਤ ਨਹੀਂ ਛਕਦੇ ਪਏ, ਪਤਾ ਨਹੀਂ ਸਾਡੀ ਕੌਮ ਨੂੰ ਕੀ ਹੁੰਦਾ ਜਾ ਰਿਹਾ। ਲੁੱਚੜਪੁਣਾ ਕਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਕੰਜਰੀਆਂ ਦੇ ਨਾਲ ਨੱਚਣਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ।
ਤੇ ਹੋਰ ਕਈ ਪਖੰਡ ਕਰਨੇ ਹੋਣ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਸਿਰਫ ਇੱਕ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਦੇ ਵਿੱਚ ਸਮਾਂ ਬੈਠਣ ਵਾਸਤੇ ਸਮਾਂ ਨਹੀਂ ਹੈਗਾ ਸਾਡੇ ਕੋਲ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਸਿਰਫ ਅਸੀਂ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦੇ, ਬਾਕੀ ਸਾਡੇ ਕੋਲ ਹੋਰ ਜੋ ਮਰਜ਼ੀ ਕਰਾ ਲਓ। ਰਾਤ ਫੋਨ ਵੇਖਣਾ ਹੋਵੇ ਭਾਵੇਂ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਵੇਖੀ ਜਾਈਏ, ਸਾਨੂੰ ਰੋਟੀ ਖਾਣਾ ਵੀ ਭੁੱਲ ਜਾਣਾ, ਸਾਨੂੰ ਭੁੱਖ ਵੀ ਭੁੱਲ ਜਾਣੀ। ਓਨਾ ਚਿਰ ਨੀਂਦ ਨਹੀਂ ਆਉਣੀ ਜਿੰਨਾ ਚਿਰ ਫੋਨ ਨੱਕ ਤੇ ਨਹੀਂ ਵੱਜਦਾ ਗਾ। ਇਹ ਆ ਘਰਾਂ ਘਰਾਂ ਦੀ ਘਟਨਾ, ਅਸੀਂ ਵਿੱਚੇ ਆਉਂਦੇ ਹਾਂ। ਇਹ ਹਾਲਾਤ ਬਣੇ ਪਏ ਨੇ ਸਾਡੇ ਕੌਮ ਦੇ। ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾ। ਕਾਰਨ ਸਾਡਾ ਇਹ ਆ। ਅੱਜ ਸੰਧਿਆ ਦਾ ਸਮਾਂ ਹੁੰਦਾ ਹੈ, ਇੱਕ ਬੰਨੇ ਗ੍ਰੰਥੀ ਸਿੰਘ ਪੜ੍ਹ ਰਿਹਾ ਹੁੰਦਾ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ। ਤੇ ਸਾਡੇ ਨੌਜਵਾਨ ਗੱਭਰੂ ਮੋੜਾਂ ਦੇ ਉੱਤੇ ਖਲੋਤੇ ਹੁੰਦੇ ਨੇ, ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗੇ ਹੁੰਦੇ ਨੇ ਕਿ ਮੈਂ ਤਾਂ ਤੇਰੇ ਬਿਨਾਂ ਮਰ ਜਾਵਾਂਗਾ, ਫਲਾਨਾ ਹੋ ਜੂ, ਢੀਂਗਣਾ ਹੋ ਜੂ। ਤੇ ਮੇਰਾ ਸਾਹਿਬ ਕਹਿੰਦਾ ਆਖਾਂ ਜੀਵਾਂ ਵਿਸਰੈ ਮਰ ਜਾਊ, ਕਿ ਮੈਂ ਤੇਰੇ ਨਾਮ ਤੋਂ ਬਿਨਾਂ ਮਰ ਜਾਵਾਂਗਾ ਜੇ ਮੈਂ ਤੇਰੇ ਨਾਮ ਨਹੀਂ ਪੜ੍ਹਿਆ, ਜੇ ਤੇਰੀ ਬਾਣੀ ਨਹੀਂ ਪੜ੍ਹੀ। ਤੇ ਉਹ ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗੇ ਰਹਿੰਦੇ ਨੇ ਕਿ ਮੈਂ ਤੇਰੇ ਬਿਨਾਂ ਮਰ ਜੂ, ਫਲਾਨਾ ਢੀਂਗਣਾ, ਪਤਾ ਨਹੀਂ ਕੀ ਬੋਲੀ ਜਾ ਰਹੇ ਨੇ, ਪਤਾ ਨਹੀਂ ਕਿਹੜੀ ਆਕਸੀਜਨ ਨੂੰ ਫੋਨ ਲਾਇਆ। ਇਹ ਹਾਲਾਤ ਬਣ ਗਏ ਨੇ ਸਾਡੇ। ਤੇ ਫਿਰ ਨਾਲ ਹੀ ਸਾਹਿਬ ਨੇ ਕਿਹਾ ਸੀ ਕਿ ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲ ਗਿਆ ਦੋਖ। ਕਿ ਆਖਣ ਦਾ ਕੋਈ ਫਾਇਦਾ ਨਹੀਂਗਾ। ਮਨੁੱਖ ਨੂੰ ਜਨਮ ਮਿਲਿਆ ਸੀ, ਮਨੁੱਖਾ ਜਨਮ ਮਿਲਿਆ ਸੀ ਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ। ਭਈ ਪ੍ਰਾਪਤ ਮਨੁੱਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਂ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਨਮ ਮਿਲਿਆ ਸੀ ਸਾਨੂੰ ਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ। ਅੱਜ ਕੀ ਹੋ ਰਿਹਾ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਅੱਜ ਇਹ ਹਾਲਾਤ ਬਣ ਗਏ ਨੇ ਸਾਡੇ। ਸਾਡੇ ਕੋਲ ਸਿਰਫ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਹੋਰ ਜੋ ਮਰਜ਼ੀ ਪਖੰਡ ਕਰਾ ਲਓ। ਅੱਜ ਸਕੂਲ ਯੂਨੀਵਰਸਿਟੀਆਂ ਜਿਹੜਾ ਆਸ਼ਕੀ ਦਾ ਅੱਡਾ ਬਣਿਆ, ਮਾਫ ਕਰਨਾ ਲਾਈਵ ਚੱਲਦਾ ਪਿਆ, ਆਸ਼ਕੀ ਦਾ ਅੱਡਾ ਬਣਿਆ ਪਿਆ। ਸਾਡੇ ਨੌਜਵਾਨ ਗੱਭਰੂ, ਇੱਥੇ ਸਭ ਤੋਂ ਵੱਡੀ ਗਲਤੀ ਮਾਂ ਪਿਓ ਦੀ, ਜਿਹੜੇ ਬੁਲਟ ਲੈ ਕੇ ਦਿੰਦੇ ਨੇ, ਮੋਟਰਸਾਈਕਲ ਲੈ ਦਿੰਦੇ, ਛੋਟੀ ਉਮਰ ਦੇ ਵਿੱਚ ਗੱਡੀਆਂ ਲੈ ਕੇ ਦਿੰਦੇ ਨੇ, ਮੋਬਾਈਲ ਲੈ ਕੇ ਦਿੰਦੇ ਨੇ। ਸਾਡੇ ਨੌਜਵਾਨ ਗੱਭਰੂ ਬੁਲਟ ਤੇ ਜਾਂਦੇ ਨੇ, ਸਾਡੀਆਂ ਧੀਆਂ ਭੈਣਾਂ ਪਿੱਛੇ ਗੇੜੀਆਂ ਲਾਉਂਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਕਿ ਮੈਂ ਦਾਸ ਨੇ ਖੁਦ ਇਹ ਦੇਖਿਆ ਸਾਡੇ ਸਰਦਾਰਾਂ ਦੇ ਬੱਚੇ ਧੀਆਂ ਭੈਣਾਂ ਦੇ ਮਗਰ ਜਾਂਦੇ ਨੇ, ਗੇੜੀਆਂ ਲਾਉਂਦੇ ਨੇ, ਉਹਨਾਂ ਦੇ ਕੋਲ ਜਾ ਕੇ ਮੋਟਰਸਾਈਕਲ ਚੱਕਰ ਲਾਉਂਦੇ ਨੇ। ਇਹ ਦਾਸ ਦੇ ਖੁਦ ਅੱਖੀ ਦੇਖੀ ਘਟਨਾ ਤੇ ਦਾਸ ਖੁਦ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆ। ਇਹ ਖਾਲਸਾ ਕਾਲਜ ਦੀਆਂ ਗੱਲਾਂ ਨੇ। ਖਾਲਸਾ ਕਾਲਜ ਦੇ ਵਿੱਚ ਗੰਦ ਪਿਆ ਆ, ਲਵਲੀ ਯੂਨੀਵਰਸਿਟੀ ਦੇ ਵਿੱਚ ਗੰਦ ਪਿਆ ਆ। ਦਾਸ ਖੁਦ ਉੱਥੇ ਰਹਿ ਕੇ ਆਇਆ। ਇਹ ਹਾਲਾਤ ਬਣੇ ਪਏ ਨੇ ਸਾਡੇ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਤੇ ਅੱਜ ਅਸੀਂ ਮੰਨਿਆ? ਕਿਹੜਾ ਮੰਨਦਾ ਪਿਆ? ਅੱਜ ਸ਼ਰੇਆਮ ਸਾਡੇ ਗੰਦ ਪਿਆ ਆ। ਨਕਾਰੀ ਹੋ ਗਏ ਅਸੀਂ ਗੁਰੂ ਤੋਂ, ਬਾਣੀ ਨੀ ਸਾਡੇ ਤੋਂ ਪੜ੍ਹੀ ਜਾ ਰਹੀ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਾਰਨ ਸਾਡਾ ਇਹ ਆ ਕਿ ਬੁਰੇ ਕੰਮ ਕਰਨੇ ਹੋਣ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਸਿਰਫ ਇੱਕ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਸਿਰਫ ਅਸੀਂ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦੇ, ਬਾਕੀ ਸਾਡੇ ਕੋਲ ਜੋ ਮਰਜ਼ੀ ਤਮਾਸ਼ੇ ਕਰਾ ਲਓ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ। ਮੇਰੀ ਕੌਮ ਜਿਹੜੀ ਤ੍ਰਿਸ਼ਨਾ ਦੇ ਵਿੱਚ, ਹੰਕਾਰ ਦੇ ਵਿੱਚ, ਕਾਮ ਦੇ ਵਿੱਚ ਫਸੀ ਹੋਈ ਆ, ਇਹ ਨਿਕਲ ਜਾਵੇ ਤੇ ਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਵੇ, ਫਿਰ ਕਿਤੇ ਮੇਰੀ ਕੌਮ ਦਾ ਭਲਾ ਹੋ ਸਕਦਾ। ਅੱਜ ਨਸ਼ਾ ਜਿਹੜਾ ਸ਼ਰੇਆਮ ਵਿਕਦਾ ਪਿਆ, ਨਸ਼ਿਆਂ ਤੋਂ ਨਕਾਰੀ ਹੋਈਏ, ਗੁਰੂ ਵਾਲੇ ਬਣੀਏ। ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਪੀਂਦੇ ਨੇ, ਘਰਾਂ ਦੇ ਘਰ ਤਬਾਹ ਹੋ ਰਹੇ ਨੇ। ਅੱਜ ਸਰਕਾਰ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਉਹ ਵੀ ਠੰਡਾ ਪੈ ਗਿਆ। ਆ ਥੋੜੇ ਦਿਨ ਹੋ ਗਏ ਆ, ਚੌਦਾਂ ਬੰਦਿਆਂ ਦੀ ਮੌਤ ਹੋ ਗਈ ਆ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਅਸੀਂ ਨਸ਼ਿਆਂ ਤੋਂ ਨਕਾਰੀ ਹੋਈਏ, ਗੁਰੂ ਵਾਲੇ ਬਣੀਏ, ਗੁਰਬਾਣੀ ਦੇ ਨਾਲ ਜੁੜੀਏ, ਜੇ ਅਸੀਂ ਆਪਣੀ ਕੌਮ ਨੂੰ ਬਚਾਉਣਾ ਤੇ। ਕਿਉਂਕਿ ਬੱਚਾ ਜਿਹੜਾ ਜੋ ਮਾਂ ਪਿਓ ਕਰਦਾ ਬੱਚਾ ਉਹੀ ਕਰਦਾ। ਜੇ ਪਿਓ ਸ਼ਰਾਬ ਪੀਂਦਾ ਤੇ ਪੁੱਤਰ ਵੀ ਸ਼ਰਾਬ ਪੀਵੇਗਾ। ਜੇ ਮਾਂ ਗੁਰਬਾਣੀ ਦੇ ਨਾਲ ਜੁੜੀ ਆ, ਧੀ ਵੀ ਗੁਰਬਾਣੀ ਦੇ ਨਾਲ ਜੁੜੀ। ਜੇ ਮਾਂ ਸਾਰੀ ਦਿਹਾੜੀ ਫੋਨ ਵੇਖਦੀ ਰਹਿੰਦੀ ਆ ਤੇ ਫਿਰ ਇਹ ਮਤ ਸੋਚਣਾ ਕਿ ਸਾਡੇ ਬੱਚੇ ਬਚ ਜਾਣਗੇ। ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਕਿ ਜਿਨ੍ਹਾਂ ਦੇ ਅਸੀਂ ਦਿਨ ਮਨਾਉਂਦੇ ਆ ਉਹਨਾਂ ਦੀ ਬਾਤ ਵੀ ਮੰਨਿਆ ਕਰੀਏ। ਫਿਰ ਆ ਐਤਵਾਰ ਚੁਪਹਿਰਾ ਕੱਟਣ ਵਾਸਤੇ ਅਸੀਂ ਜਾਂਦੇ ਆ, ਸਾਡੀ ਸਿੱਖ ਕੌਮ ਜਾਂਦੀ ਆ, ਪਰ ਕਦੀ ਬਾਬਾ ਦੀਪ ਸਿੰਘ ਦੀ ਇਹਨਾਂ ਨੇ ਗੱਲ ਨਹੀਂ ਮੰਨੀ ਗੀ। ਚੁਪਹਿਰਾ ਕੱਟਣ ਵਾਸਤੇ ਜਾਂਦੇ ਨੇ, ਬਾਣੀ ਪੜ੍ਹ ਕੇ ਆ ਜਾਂਦੇ, ਪਤਾ ਨਹੀਂ ਬਾਣੀ ਪੜ੍ਹਦੇ ਕੀ ਕਰਦੇ।
ਘੁੰਮ ਫਿਰ ਕੇ ਆ ਜਾਂਦੇ ਨੇ। ਤੇ ਜੇ ਅਸੀਂ ਉਹਨਾਂ ਦੇ ਦਿਨ ਮਨਾਉਂਦੇ ਆ ਤੇ ਫਿਰ ਉਹਨਾਂ ਦੀ ਗੱਲ ਵੀ ਮੰਨੀਏ। ਬਾਬਾ ਦੀਪ ਸਿੰਘ ਆਪਣੀ ਮਾਂ ਤੋਂ ਕਦੇ ਨਕਾਰੀ ਨਹੀਂ ਹੋਇਆ ਸੀ। ਛੋਟੀ ਉਮਰ ਦੇ ਵਿੱਚ ਜੋ ਬਚਨ ਕਰ ਦੇਣਾ ਸੀ, ਬਾਬਾ ਦੀਪ ਸਿੰਘ ਹੱਸ ਕੇ ਉਸ ਨੂੰ ਪ੍ਰਵਾਨ ਕਰਦੇ ਸਨ। ਸੋਲਾਂ ਸੌ ਬਿਆਸੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਆਪਣੀ ਮਾਂ ਤੋਂ ਕਦੇ ਨਕਾਰੀ ਨਹੀਂ ਹੋਈ ਸੀ। ਮਾਂ ਦੀ ਹਰ ਗੱਲ ਨੂੰ ਮੰਨਦੇ ਸਨ। ਛੋਟੀ ਉਮਰ ਦੇ ਵਿੱਚ ਉਹਨਾਂ ਨੇ ਅੰਮ੍ਰਿਤ ਛਕਿਆ ਸੀ। ਦੀਪੇ ਤੋਂ ਦੀਪ ਸਿੰਘ ਬਣੇ ਸਨ ਤੇ ਦਮਦਮੀ ਟਕਸਾਲ ਦੇ ਉਹਨਾਂ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਗਿਆ ਸੀ ਤੇ ਬਾਅਦ ਵਿੱਚ ਜਿਹੜੀ ਆ ਟਕਸਾਲ ਦੀ ਜਿਹੜੀ ਪਰੰਪਰਾ ਸ਼ੁਰੂ ਹੋਈ ਸੀ। ਗਿਆਰ੍ਹਵੇਂ ਸਨ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਬਾਰ੍ਹਵੇਂ ਨੰਬਰ ਤੇ ਸਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਤੇਰ੍ਹਵੇਂ ਨੰਬਰ ਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਯਾਦਗਿਰੀ ਦੇ ਵਿੱਚ ਪਿੰਡ ਭੂਰੇ ਕੋਨੇ ਮਿਸ਼ਰਨੀ ਕਾਲਜ ਬਣਿਆ ਸੰਤ ਕਰਤਾਰ ਸਿੰਘ ਜੀ ਖਾਲਸਾ ਸਿੱਖ ਮਿਸ਼ਰਨੀ ਕਾਲਜ, ਜਿੱਥੋਂ ਦਾਸ ਨੇ ਵਿੱਦਿਆ ਪ੍ਰਾਪਤ ਕੀਤੀ ਹੈ। ਚੌਦ੍ਹਵੇਂ ਨੰਬਰ ਤੇ ਆਉਂਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਪੰਦਰ੍ਹਵੇਂ ਨੰਬਰ ਤੇ ਆਉਂਦੇ ਨੇ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਸੋਲ੍ਹਵੇਂ ਨੰਬਰ ਤੇ ਹੁਣ ਤੇ ਜਿਹੜਾ ਮਤਭੇਦ ਚੱਲਦਾ ਪਿਆ, ਅਮਰੀਕ ਸਿੰਘ ਕਹਿੰਦਾ ਕਿ ਮੈਂ ਆ, ਤੇ ਰਾਮ ਸਿੰਘ ਕਹਿੰਦਾ ਮੈਂ, ਤੇ ਰਾਮ ਸਿੰਘ ਕਹਿੰਦਾ ਮੈਂ ਆ। ਅੱਜ ਮੈਂ ਮੈਂ ਜ਼ਿਆਦਾ ਹੋ ਗਈ ਆ, ਬੱਕਰੇ ਵਾਂਗੂ ਮੈਂ ਮੈਂ ਅਸੀਂ ਜ਼ਿਆਦਾ ਕਰਦੇ ਹਾਂ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿਉਂਕਿ ਗੁਰੂ ਦੀ ਸੰਗਤ ਮੈਨੂੰ ਮਾਫ ਕਰ ਸਕਦੀ ਆ, ਗੁਰੂ ਮੇਰਾ ਮਾਫ ਕਰ ਸਕਦਾ। ਜਿਹੜੀ ਬਾਰਾਂ ਬੋਰ ਦੇ ਸਾਹਮਣੇ ਲੱਗੀ ਇਹ ਮਾਫ ਨਹੀਂ ਕਰ ਸਕਦੀ, ਕਿਉਂਕਿ ਲੋਕ ਤਮਾਸ਼ਾ ਬਣਾਉਣ ਵਾਲੇ ਜ਼ਿਆਦੇ ਨੇ ਤੇ ਗੁਰੂ ਘਰ ਦੇ ਵਿੱਚ ਅਸੀਂ ਤਮਾਸ਼ਾ ਵੇਖਣ ਜ਼ਿਆਦੇ ਆਉਂਦੇ ਹਾਂ। ਨਾ ਅਸੀਂ ਕਦੀ ਗੁਰੂ ਦੀ ਗੱਲ ਮੰਨੀ ਆ, ਨਾ ਸਾਡੇ ਕੋਲ ਸੇਵਾ ਕਰਨ ਦਾ ਸਮਾਂ ਹੈਗਾ, ਨਾ ਸਾਡੇ ਕੋਲ ਸਿਮਰਨ ਕਰਨ ਦਾ ਸਮਾਂ ਹੈਗਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਿਉਂਕਿ ਜ਼ਿਆਦਾ ਸੱਚ ਬੋਲਣਾ ਵੀ ਬੜਾ ਔਖਾ ਲੱਗਦਾ ਅੱਜ। ਅੱਜ ਦੇ ਸਮੇਂ ਦੇ ਵਿੱਚ ਸੱਚ ਬੋਲਣਾ ਬੜਾ ਔਖਾ ਲੱਗਦਾ। ਮਹਾਂਪੁਰਸ਼ ਇੱਕ ਗੱਲ ਕਰਿਆ ਕਰਦੇ ਹੁੰਦੇ ਸਨ, ਕਹਿੰਦੇ ਗੁਰਪ੍ਰੀਤ ਸਿੰਘ ਜਦੋਂ ਵੀ ਸੱਚ ਬੋਲਣਾ ਆਪਦਾ ਕਫਨ ਜਿਹੜਾ ਕੋਲ ਰੱਖਿਆ ਕਰੀ, ਪਤਾ ਨਹੀਂ ਕੀ ਹੋ ਜਾਣਾ। ਆਪਦਾ ਕਫਨ ਜਿਹੜਾ ਨਾ ਕੋਲ ਰੱਖਿਆ ਕਰ, ਤੇ ਅਸੀਂ ਆਪਣਾ ਕਫਨ ਜਿਹੜਾ ਕੋਲ ਰੱਖੀਦਾ, ਪਤਾ ਨਹੀਂ ਕੀ ਹੋ ਜਾਣਾ। ਇਹ ਹਾਲਾਤ ਬਣ ਗਏ ਨੇ ਅੱਜ ਦੇ ਸਮੇਂ ਦੇ ਵਿੱਚ। ਸੱਚ ਬੋਲਣਾ, ਗੁਰੂ ਤੋਂ ਨਕਾਰੀ ਹੋਣਾ ਬੜਾ ਔਖਾ, ਗੁਰੂ ਦੇ ਬਚਨਾਂ ਨੂੰ ਮੰਨਣਾ। ਤੇ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨ ਲੈਂਦਾ, ਸੇਵਾ ਕਰ ਲੈਂਦਾ, ਸਿਮਰਨ ਕਰ ਲੈਂਦਾ, ਉਹ ਫਿਰ ਤਰ ਜਾਂਦਾ ਤੇ ਉਸ ਦੀ ਜਿਹੜੀ ਪ੍ਰਸ਼ੰਸਾ ਖੰਡਾਂ ਤੇ ਬ੍ਰਹਮੰਡਾਂ ਦੇ ਵਿੱਚ ਤੱਕ ਫੈਲ ਜਾਂਦੀ ਹੈ।
ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੋਤ ਜਿਹੜੀ ਉਸ ਦੀ ਜੁੜ ਜਾਂਦੀ ਆ, ਤੇ ਉਸ ਮਨੁੱਖ ਨੂੰ ਫਿਰ ਹਰੇਕ ਮਨੁੱਖ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦੀ ਜੋਤ ਦਿਖਾਈ ਦਿੰਦੀ। ਜੈ ਜੈ ਪੇਖੋ ਤੈ ਹਜੂਰ ਦੂਰ ਕਤੋ ਨਾ ਜਾਈ, ਰੱਬ ਰਿਆ ਸਬੱਤਰ ਮੈਂ ਮਨ ਸਦਾ ਧਿਆਈ। ਉਸ ਦੀ ਜੋਤ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦੀ ਆ, ਤੇ ਉਹ ਫਿਰ ਸਾਰੀ ਦੁਨੀਆ ਦੇ ਵਿੱਚ ਆਪਣੇ ਮਨ ਨੂੰ ਜਿੱਤ ਲੈਂਦਾ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਤੇ ਜਦੋਂ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ, ਦੁਨੀਆ ਦੀ ਕੋਈ ਮਾਇਆ ਜਿਹੜੀ ਆ ਉਸ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਜਦੋਂ ਸੱਚੇ ਹਿਰਦੇ ਦੇ ਨਾਲ ਪਾਤਸ਼ਾਹ ਦੇ ਅੱਗੇ ਅਰਦਾਸ ਕਰਾਂਗੇ ਤੇ ਸਾਡਾ ਹਿਰਦਾ ਜਿਹੜਾ ਆਟੋਮੈਟਿਕ ਸਾਫ਼ ਹੋ ਜਾਏਗਾ। ਸਾਡੀ ਸੁਰਤੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇਗੀ। ਜਿਹੜੇ ਕਹਿੰਦੇ ਸਾਡਾ ਮਨ ਨਹੀਂ ਜੁੜਦਾ, ਉਹਨਾਂ ਦਾ ਮਨ ਵੀ ਜੁੜ ਜਾਵੇਗਾ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।